ਨੌਵੇਂ ਪਾਤਸ਼ਾਹ ਦਾ ਸਥਾਨ ਉਥੇ ਬਿਜਲੀ ਚਾਹੀਦੀ ਸੀ ਸੰਤਾਂ ਨੇ ਕਿਹਾ ਵੀ ਭਾਈ ਜੋੜ ਵੇਲੇ ਤੋਂ ਪਹਿਲਾਂ-ਪਹਿਲਾਂ ਨੌਵੇਂ ਪਾਤਸ਼ਾਹ ਦਾ ਜਿਹੜਾ ਆ ਰਿਹਾ ਹੈ ਵੀ ਲਾਈਟ ਪਹਿਲਾਂ-ਪਹਿਲਾਂ ਪ੍ਰਬੰਧ ਕਰਨਾ ਹੈ ਮਹਿਕਮੇ ਵਾਲੇ ਟਿਲਮਟ ਕਰਦੇ ਹੋਣਗੇ ਜਾਂ ਕੀ ਹੈ ਕਿਸ ਤਰ੍ਹਾਂ ਹੋ ਜਾ ਲਓ ਜੀ ਇਹਦਾ ਪਾਣਾ ਵਰਤਿਆ ਵੀ ਬਾਬਾ ਗੁਰਦੇਵ ਸਿੰਘ ਉਹਨਾਂ ਦੇ ਸੇਵਕ ਰਹੇ ਦੂਜੇ ਨਿਮਰਤਾ ਐਸਸੀ ਦਾ ਫੋਨ ਆਉਂਦਾ ਐਕਸ਼ਨ ਐਸਸੀ ਕਹਿੰਦਾ ਭਾਈ ਸੇਹੂਪੁਰ ਵਾਲੇ ਸੰਤ ਮੇਰੇ ਕੋਲ ਬੈਠੇ ਆ ਤੇ ਜਿਹੜਾ ਮਸਲਾ ਹੈ ਉਥੇ ਆਪਾਂ ਇਹ ਜੋੜ ਮੇਲੇ ਤੋਂ ਪਹਿਲਾਂ ਲਾਈਟ ਦੇਣੀ ਆ ਉਥੇ ਐਕਸ਼ਨ ਕਹਿੰਦਾ ਜੀ ਸੰਤ ਮੇਰੇ ਕੋਲ ਬੈਠੇ ਆ ਉਹ ਕਹਿੰਦਾ ਵੀ ਨਹੀਂ ਇਹ ਕੋਈ ਹੋਰ ਸੰਤ ਹੋਊਗਾ ਇਹਨੇ ਨੂੰ ਐਸਡੀਓ ਦਾ ਫੋਨ ਆਇਆ ਉਹ ਐਕਸ਼ਨ ਨੂੰ ਕਹਿੰਦਾ ਸਰ ਵੀ ਮੇਰੇ ਕੋਲ ਸੰਤ ਆਏ ਬੈਠੇ ਆ ਇੱਥੇ ਸੇਹੂਪੁਰ ਵਾਲੇ ਐਟ a ਟਾਈਮ ਤਿੰਨ ਥਾਂ ਤੇ ਅਵਸਰਾਂ ਦੇ ਕੋਲ ਇੱਕ ਕੋਈ ਸੰਤ ਬੈਠਾ ਨਜ਼ਰ ਆਇਆ ਅਖੀਰ ਨੂੰ ਉਹ ਸੰਤ ਪੁੱਛਦੇ ਆ ਕਹਿੰਦੇ ਮਹਾਰਾਜ ਤੁਹਾਡੀ ਜਸਲੀ ਪੂਰਨ ਦਾਸ ਕੌਣ ਹੈ ਕਹਿੰਦੇ ਕਿਉਂ ਕਹਿੰਦੇ ਦੋ ਹੋਰ ਵੀ ਬੈਠਾ ਤੇ ਹਸਣ ਉਹ ਜਿਹੜੇ ਸੀ ਸੇਖੂਪੁਰ ਵਾਲੇ ਉਹ ਕਹਿੰਦੇ ਭਾਈ ਅਸਲੀ ਤਾਂ ਮੈਂ ਆ ਕਹਿੰਦੇ ਉਹ ਕਹਿੰਦੇ ਉਹ ਮੇਰਾ ਖਸਮ ਹੈ ਮੇਰਾ ਮਾਲਕ ਹੈ ਉਹਨੇ ਮੇਰਾ ਰੂਪ ਅਧਾਰਨ ਕਰਿਆ ਮੈਂ ਤਾਂ ਥੱਟ ਤੇਰੀ ਕੋਲੀ ਬੈਠਾ ਰਾਤ ਰਾਤ ਬਿਜਲੀ ਵਾਲਿਆਂ ਦੀਆਂ ਗੱਡੀਆਂ ਬਿਜਲੀ ਵਾਲਿਆਂ ਦਾ ਪ੍ਰਬੰਧ ਰਾਤ ਰਾਤ ਬੀਲੀ ਗਈ 24 ਘੰਟੇ ਜਾ ਕੇ ਦੇਖ ਲਓ ਰਾਤ ਰਾਤ ਚ ਪ੍ਰਬੰਧ ਹੋਇਆ ਤੇਰੇ ਰੰਗਾਂ ਦਾ ਬੇਦ ਨਾ ਜੀ